ਦੇ ਤੁਸ ਕਹਿ ਕਰ ਕਿਉਂ ਕਹੇ ਕਮਨਤਾ ਮੈਡਮਾ ਕਮਨ ਮੈਡਮਾ ਕੀ ਹਾਂ ਮੈਂ ਤੁਹਾਨੂੰ ਕਿਹਾ ਡਿੰਗਰੀਆਂ ਨਾਲ ਸਲਾਹ ਨਾ ਕੀ ਗੱਲ ਕੀ ਹੋਈ ਤੁਸੀਂ ਸਕੂਲ ਇਕੱਠੇ ਹੋਇਆ ਸਰਕਾਰੀ ਪੀਪੀ ਮਾਸਟਰ ਹੈ ਕੋਈ ਜੀ ਉਹ ਕੁਪੜੀਆਂ ਨਾਲ ਗਲਤ ਹਰਕਤ ਕਰਦਾ ਹੈ ਤਾਂ ਅਸੀਂ ਆਇਆ ਇਕੱਠੇ ਹੋ ਕੇ ਇਹਦਾ ਸਾਨੂੰ ਇਨਸਾਫ ਮਿਲਣਾ ਚਾਹੀਦਾ ਕੀ ਨਾਮ ਹੈ ਜੀ ਮਾਸਟਰ ਦਾ ਮਾਸਟਰ ਦਾ ਕੇਸ ਹੈ ਜੀ ਕੀ ਹਰਕਰ ਕੀ ਕਰਦਾ ਤੁਸੀਂ ਹਰਕਤ ਕਿਸੇ ਦੀ ਜਿਹਨਾਂ ਦੇ ਪੈਂਟ ਪਾਈ ਉਹਨਾਂ ਦੀ ਜਿਪ ਖੋਲ ਕੇ ਵੇਖ ਦਿੰਦਾ ਹੈ ਤੇ ਵੇਖਦਾ ਵੀ ਤੇ ਰੰਡ ਕਿਹੜੇ ਰੰਗ ਦਾ ਪਾਇਆ ਕਿਹੜਾ ਦਿਨ ਕਿਉਂ ਨਹੀਂ ਪਾ ਕੇ ਇਹ ਗੰਦੀ ਹਰਕਤਾਂ ਕਰਦਾ ਜੀ ਮਾਲਾ ਵੀ ਕਦੇ ਕੀਤੀ ਹੈ ਹਾਂ ਅੱਗੇ ਕੀਤੀ ਹੈ ਬਾਰੀ ਕਰਦਾ ਰਿਹਾ ਅੱਛਾ ਜੀ ਬਹੁਤ ਵਾਰੀ ਕੀਤੀ ਹੈ ਵਾਧੂ ਵਾਰੀ ਵਾਰਨਿੰਗ ਦਿੱਤੀ ਹੈ ਤੇ ਪ੍ਰਿੰਸੀਪਲ ਉਹ ਮਾਫੀ ਮੰਗ ਲੈਂਦੇ ਨੇ ਕੋਈ ਗੱਲ ਨਹੀਂ ਹੈ ਸਮਝਾ ਦਿਆਂਗੇ ਸਮਝਾ ਲੈ ਇਸ ਗੱਲ ਦਾ ਕੋਈ ਨਹੀਂ ਨਿਆ ਹੁੰਦਾ ਪਿਆ ਤੇ ਪ੍ਰਿੰਸੀਪਲ ਨੂੰ ਕੀ ਕਹਿੰਦਾ ਫਿਰ ਪ੍ਰਿੰਸੀਪਲ ਪ੍ਰਿੰਸੀਪਲ ਕਹਿੰਦਾ ਕਿ ਸਮਝਾ ਦਿਆਂਗੇ ਹੁਣ ਆਏ ਤੇ ਹੁਣ ਕਹਿੰਦੇ ਤੂੰ ਤੂੰ ਮਾਫੀ ਮੰਗਾ ਦਿਆਂਗੇ ਕੀ ਤੁਹਾਡੀ ਮੰਗ ਕੀ ਹੁੰਦੀ ਸਾਡੀ ਮੰਗੇ ਹੀ ਇਹ ਵੀ ਸਾਡਾ ਇਨਸਾਫ ਮਿਲਣਾ ਚਾਹੀਦਾ ਹੈ ਜੀ ਜੀ ਵੀ ਇਹ ਗਲਤ ਕੰਮ ਨਹੀਂ ਹੋਣਾ ਚਾਹੀਦਾ ਕਰੂਗਾ ਗਲਤ ਕੰਮ ਤੇ ਸਸਪੈਂਡ ਹੋਣਾ ਚਾਹੀਦਾ ਕੀ ਗੱਲ ਹੈ ਹਾਂ ਦੱਸੋ ਜੀ ਜੀ ਸਕੂਲ ਵਿੱਚ ਆ ਹੈਗੀ ਕਿ ਇਹ ਜਿਹੜੀ ਕੁੜੀਆਂ ਨੂੰ ਐਂਦੀ ਗੱਲਾਂ ਕਰਦੇ ਨੇ ਜੀ ਜੀ ਕਿ ਵੀ ਗਲਤ ਬੋਲਦੇ ਆ ਕਿ ਕਹਿੰਦੇ ਤੁਸੀਂ ਬੜੇ ਹੀ ਸਮਾਰਟ ਲੱਗਦੇ ਨੇ ਥੋੜੀ ਗੋਲ ਗੋਲ ਖਵੜੀ ਪਿਆਰੀ ਜੀ ਮੇਰਾ ਹੀ ਬਣ ਜਾਂਦੇ ਤੋ ਤੂੰ ਦੇ ਨਾਲ ਮੈਂ ਜਿਹੜਾ ਜੀ ਕਰਦਾ ਉਹ ਕੰਮ ਕਰਦਾ ਜੀ ਜੀ ਉਹ ਗਲਤ ਹੈ ਹਰਕਤਾਂ ਵੀ ਕੀ ਕਰਦੇ ਹੈ ਹਰਕਤਾਂ ਬਹੁਤ ਕੁਝ ਕਰ ਦਿੰਦਾ ਕੁੜੀਆਂ ਨਾਲ ਕਦੀ ਕਿੱਥੇ ਲੈ ਜਾਣਾ ਕਦੀ ਕਿੱਥੇ ਲੈ ਜਾਣਾ ਬੋਇਨ ਸਾਹਿਬ ਚਾਹੀਦਾ ਸਨ ਕੁੜੀਆਂ ਦਾ ਸੈਟਿੰਗ ਕਰਾਣੀ ਹੈ ਇਤਰ ਗੱਲਾਂ ਕਰਦਾ ਜੀ ਕੋਣ ਕੋਣ ਕਰਦਾ ਇੱਕ ਮਟਾ ਜੀ ਅੱਗੇ ਵੀ ਕਦੇ ਕੀਤੀ ਹੈ ਅੱਗੇ ਵੀ ਸਾਲ ਹੋ ਗਿਆ ਪਹਿਲਾਂ ਨਾ ਕੀਤੀ ਸੀ ਤੇ ਪ੍ਰਿੰਸੀਪਲ ਕੋਲ ਗੱਲ ਆਈ ਸੀ ਇਹਨਾਂ ਨੇ ਤਾਂ ਭਾਈ ਕਰ ਦਿੱਤੀ ਤੇ ਅੱਜ ਵੀ ਕਹਿੰਦੇ ਸੀ ਵੀ ਅਸੀਂ ਇੱਥੇ ਮਾਫੀ ਮੰਗਾ ਦੇਨੇ ਇਹ ਮਾਫੀ ਮੰਗਾ ਮੰਗਣ ਦਾ ਹੱਕਦਾਰ ਨਹੀਂ ਹੈ ਜੀ ਸਸਪੈਂਡ ਕੀਤਾ ਜਾਵੇ ਜੋ ਹੀ ਨਹੀਂ ਬਣਦੀ ਕਾਰਵਾਈ ਉਹ ਕਰੋ ਤੇ ਜੇ ਨਾ ਕੀਤੀ ਤੇ ਅਸੀਂ ਦਰਨੇ ਲਾਵਾਂਗੇ ਤੇ ਸਕੂਲ ਨੂੰ ਕਿਹਨਾਂ ਦੱਸਾਂ ਉਹ ਕਰ ਦਾਂਗੇ ਕਿੰਨੀ ਵਾਰੀ ਪਹਿਲਾਂ ਇਹਨੇ ਕੰਮ ਕੀਤਾ ਵਲੇ ਜੀ ਪਹਿਲਾਂ ਦੋ ਵਾਰੀ ਹੋ ਗਿਆ ਜੀ ਆ ਤੀਸਰੀ ਵਾਰੀ ਕਤਮੀ ਜੀ ਕਰਦਾ ਹਰਕਤਾਂ ਗੰਦੀ ਗੰਦੀ ਕਰਦਾ ਜੀ ਕਰਦਾ ਉੱਥੇ ਹਤ ਲਾਉਂਦਾ ਕਿ ਕਿੱਥੇ ਕਿੱਦੀ ਕਿੱਥੇ ਕੌਣ ਲਾਂਦਾ ਆ ਰਕ ਰਾਕੇ ਸਰ ਅੱਛਾ ਤੇ ਕਤਮੀ ਜੀ ਬਹੁਤ ਕਰਦਾ ਆ ਕਦੇ ਕਿੰਦੀ ਆ ਕਦੇ ਕੋਸ਼ੇ ਤੇਰੀ ਮਾਦੀ ਕਿਹਦੇ ਨਾਲ ਸੈਟਿੰਗ ਹੈ ਤੇਰੀ ਸੈਟਿੰਗ ਕਿਹਦੇ ਨਾਲ ਹੈ ਇਸ ਕੁੜੀ ਨਾਲ ਮੈਂ ਤੂੰ ਕਿਹਦੇ ਨਾਲ ਇੱਕ ਰੰਗ ਅੱਲਾ ਕਰਦਾ ਹਾਂ ਜੀ ਇਸ ਬਲਤਾ ਜੀ ਕਹਿੰਦੀ ਹੈ ਮਾਫੀ ਮੰਗਵਾ ਦੇ ਨੇ ਅੱਛਾ ਇੰਨੇ ਕੁੜੀਆਂ ਨਾਲ ਬਤਨੀ ਜੀ ਹੋ ਗਏ ਜੇ ਮਾਫੀ ਮੰਗਦੇ ਔਰ ਮਾਰਕ ਕੋਰਿਕ ਕਹਿੰਦੇ ਮੁਤਾਬਕ ਹੁਣ ਤੱਕ ਕਿੰਨੀਆਂ ਕੁ ਕੁੜੀਆਂ ਨਾਲ ਇੰਨਾ ਇਸ ਤਰ੍ਹਾਂ ਦੀ ਗੱਲਬਾਤ ਕੀਤੀ ਹੋਏਗੀ ਬਹੁਤ ਕੁੜੀਆਂ ਜੀ 8 ਮਹੀਨੇ ਲਾ ਕੇ ਸਾਰੀ ਕੁੜੀਆਂ ਮੇਰੀ ਆਦੀ ਕੁੜੀ ਨੇ 1.5 ਮਹੀਨਾ ਹਾਂ ਇਹ ਜੀ ਇਹ ਜੀ ਕੁੜੀ ਨੇ ਸਕੂਲੀ ਛੱਡਤਾ ਡੇਢ ਮਹੀਨਾ ਹੋ ਗਿਆ ਹਾਂ ਕੀ ਹੋ ਗਿਆ ਬੱਚਾ ਨਾ ਮੇਰੀ ਕੁੜੀ ਨੂੰ ਅੱਜ 1.5 ਮਹੀਨਾ ਪਾਪ ਗਿਓ ਨਹੀਂ ਮੇਰੀ ਕੁੜੇ ਕਾਂ ਦੀ ਮੰਮੀ ਮੈਂ ਨਾ ਤਕੂੜ ਅੱਜ ਜਾਵਾ ਨਾ ਜਾਵਾ 판 ਠੀਕ ਆ ਮੇਰੀ ਕੁੜੀ ਨਾ 1.5 ਮਹੀਨਾ ਕੋ ਸਕੂਲ ਛੱਡ ਦਿੱਤਾ ਹੋਰ ਰੋਂਦੀ ਉਹਦਰ ਪ੍ਰੀਸ ਮੈਡਮ ਕੋਲ ਵਿਆਹ ਮੈਡਮ ਕੋਲ ਕੰਨੀ ਮੈਡਮ ਨੂੰ ਨੇ ਦੱਸਿਆ ਕੋਲ ਗੱਲ ਫੇਰ ਉਹਨੇ ਬਾਹਰ ਖਾਣੇ ਦੱਸ ਕੀ ਮੰਗ ਕੀ ਤੁਹਾਡੀ ਉਹਨੇ ਜੀ ਮੰਗ ਆ ਯਾ ਬਸ ਜਿੱਲਾ ਹੋ ਸਕੇ ਇੱਥੇ ਨੂੰ ਇੱਕ ਬਾਹਰ ਵੱਡੋ ਸੀ ਛਿੱਤਰ ਫੇਰਨੇ ਅਸੀਂ ਅਕਰੀ ਦੀ ਤਰਫ ਫੇਰ ਕੇ ਛੱਡਾਂ ਦਾ ਕਾਲਾ ਮੁਕਰ ਤੇ ਪਿੰਡ ਚ ਕੱਢਾਂ ਬਸ ਮੈਮ ਕੀ ਮਸਲਾ ਤੁਹਾਡੇ ਪਿੰਡ ਦਾ ਇੱਕ ਪਿੰਡ ਵਾਸੀਆ ਵੱਲੋਂ ਕੰਪਲੇਂਟ ਆਈ ਹੈ ਆਪਾਂ ਨੂੰ ਜੀ ਜੀ ਠੀਕ ਹੈ ਜਿੰਨੂੰ ਅਸੀਂ ਰਿਟਰਨ ਰੂਪ ਚ ਲੈ ਲਿਆ ਠੀਕ ਹੈ ਔਰ ਵੀ ਉਹ ਸਾਫ਼ ਤੋਂ ਲੈ ਕੇ ਜਾ ਰਹੇ ਹਾਂ ਮੈਮ ਪਹਿਲਾਂ ਵੀ ਕੋਈ ਕੰਪਲੇਟਾਂ ਜੀ ਆਈਆਂ ਪਿੰਡ ਵਾਸੀ ਕਹਿ ਰਹੇ ਸੀ ਪਹਿਲਾਂ ਵੀ ਇਹ ਹਰਕਤ ਇਹ ਜੀ ਕੀਤੀਆਂ ਪਹਿਲਾਂ ਹਰਕਤ ਦਾ ਨਹੀਂ ਸਾਨੂੰ ਦੱਸਿਆ ਗਿਆ ਸਾਡੇ ਕੋਲ ਕੰਪਲੇਂਟ ਆਈ ਸੀ ਵੀ ਥੋੜਾ ਬੋਲਨ ਚ ਇਹਨਾਂ ਦਾ ਨਹੀਂ ਹੈ ਤਾਂ ਉਹਨਾਂ ਨੂੰ ਬੁਲਾ ਕੇ ਸਮਝਾਇਆ ਵੀ ਗਿਆ ਸੀ ਜੀ ਬੱਚਾ ਦਾ ਨਾਮ ਕੀ ਹੈ ਜੀ ਅਰਕੇਸ਼ ਕੁਮਾਰ ਜੀ ਮੈਮ ਇੱਕ ਚੀਜ਼ ਹੋਰ ਦੱਸੋ ਤੁਸੀਂ ਬੋਲਣ ਦੀ ਗੱਲ ਕਰ ਰਹੇ ਹੋ ਪਰ ਉਹ ਕੋਈ ਫਿਜ਼ੀਕਲ ਟੱਚ ਵਗੈਰੇ ਦੀ ਗੱਲ ਨਹੀਂ ਸਾਹਮਣੇ ਨਾ ਨਾ ਇਹੋ ਜੇ ਕੁਝ ਨਹੀਂ ਪਤਾ ਸੀ ਸਾਨੂੰ ਜੀ ਜੀ ਠੀਕ ਹੈ ਤਾਂ ਉਦੋਂ ਜਦੋਂ ਇਹਨਾਂ ਨੇ ਕਿਹਾ ਸੀਗਾ ਸੀ ਬੁਲਾ ਕੇ ਉਹਨਾਂ ਨੂੰ ਸਮਝਾਇਆ ਸੀਗਾ ਤੇ ਵਾਰਨਿੰਗ ਵੀ ਦਿੱਤੀ ਸੀ ਵਾਰਨਿੰਗ ਦੇ ਚੁੱਕੇ ਹਾਂ ਪਹਿਲਾਂ ਤੁਸੀਂ ਵੀ ਲੇਡੀਜ਼ ਹੈਗੇ ਹੋ ਤੁਹਾਨੂੰ ਲੱਗਦਾ ਵੀ ਇਸ ਤਰ੍ਹਾਂ ਦੀ ਕੋਈ ਘਟਨਾ ਹੋਣੀ ਚਾਹੀਦੀ ਪਰਿਵਾਰ ਵਾਲਿਆਂ ਨੇ ਉਹਨਾਂ ਤੋਂ ਕੰਪਲੇਂਟ ਲੈ ਲਈ ਹੈ ਠੀਕ ਹੈ ਤੇ ਜੋ ਵੀ ਬੰਦੀ ਕਾਰਵਾਈ ਹੈ ਉਹ ਡਿਓ ਸਾਹਿਬ ਨੂੰ ਸੀ ਲਿਖ ਦਿੱਤੀ ਹੈ ਉਹ ਬੰਦੀ ਕਾਰਵਾਈ ਕਰਾਂਗੇ ਸਰ ਕੀ ਮਸਲਾ ਤੁਸੀਂ ਅੱਜ ਇੱਥੇ ਪਹੁੰਚੋ ਗਟਾ ਕੋਈ ਇਸ਼ੂ ਹੈਗਾ ਸਕੂਲ ਦੇ ਵਿੱਚ ਕੋਈ ਟੀਚਰ ਨਾਲ ਮਤਲਬ ਤੇ ਪੇਰੈਂਟਸ ਇਕੱਠੇ ਹੋਏ ਹੋਏ ਆ ਜੀ ਤੇ ਕੋਈ ਲਾਅ ਐਂਡ ਆਰਡਰ ਦੀ ਸਮੱਸਿਆ ਨਾਲ ਹੋਵੇ ਕੀ ਆ ਵੀ ਉਹ ਗੱਲ ਸੁਣ ਰਹੇ ਆ ਸਕੂਲ ਅਥਾਰਟिटीज ਨੂੰ ਪੁੱਛਿਆ ਸੀ ਉਹ ਕਹਿੰਦੇ ਅਸੀਂ ਇੱਥੇ ਐਕਸ਼ਨ ਲੈ ਰਹੇ ਆ ਜੀ ਜੀ ਤੇ ਉਹ ਆਪਣਾ ਇਹਨਾਂ ਨੇ ਕੰਪਲੇਂਟ ਜੋ ਹੈ ਇਹਨਾਂ ਨੂੰ ਦਿੱਤਾ ਬਾਕੀ ਇਹਨਾਂ ਨੂੰ ਪ੍ਰਿੰਸੀਪਲ ਨੂੰ ਪਤਾ ਤੇ ਅਸੀਂ ਇਸ ਵੰਤੀ ਇੱਥੇ ਆਏ ਸੀ ਕਿ ਤਾਂ ਕਿ ਕੋਈ ਲਾਅ ਐਂਡ ਆਰਡਰ ਦਾ ਇਸ਼ੂ ਨਾ ਪਰਿਵਾਰ ਵੱਲੋਂ ਇੱਕ ਡੀਪੀ ਤੇ આરોਪ ਲਗਾਇਆ ਜਾਂਦਾ ਵੀ ਲੜਕੀਆਂ ਨੂੰ ਫਿਜ਼ੀਕਲੀ ਟੱਚ ਗਲਤ ਇੱਕ ਨਾ ਕੀਤਾ ਗਿਆ ਉਹ ਇਹਨਾਂ ਨੇ ਨਾ ਕੰਪਲੇਂਟ ਜੋ ਵੀ ਇਹਨਾਂ ਦਾ ਬਣਦਾ ਸੀ ਪ੍ਰਿੰਸੀਪਲ ਨੂੰ ਉਹਨ ਜੀ ਜੀ ਤੁਹਾਡੇ ਵੱਲ ਕੋਈ ਕਾਰਵਾਈ ਕੀਤੀ ਜਾ ਰਹੀ ਹੈ ਸਾਡਾ ਲਿਖ ਕੇ ਆਊਗਾ ਪਹਿਲਾਂ ਇਹਨਾਂ ਨੇ ਸਾਨੂੰ ਦੇਣਾ ਨਾ ਸਕੂਲ ਟਾਰਟ ਡਿਸਨੇਮਿੰਗ ਇਹ ਕੋਪੀਰੈਂਟ ਸਾਡੇ ਕੋਲ ਨਹੀਂ ਕੋ ਆਇਆ ਵੀ ਕੋਈ ਐਵੀ ਜੀ ਕੰਪਲੇਂਟ ਲੈ ਠੀਕ ਹੈ ਸਬੰਧਤ ਟੀਚਰ ਨਾਲ ਗੱਲਬਾਤ ਹੋਈ ਤੁਹਾਡੀ ਜਿਹੜੇ ਜਿਨ੍ਹਾਂ ਤੇ aarop ਲੱਗੇ ਨਹੀਂ ਨਹੀਂ ਮੇਰੀ ਨਹੀਂ ਹੋਈ ਇਹ ਤਾਂ ਇਹਨਾਂ ਨਾਲ ਹੀ ਇਹਨਾਂ ਦੀ ਗੱਲ ਮੈਨੇਜਮੈਂਟ ਇਹਨਾਂ ਨਾਲ ਹੀ ਚੱਲ ਰਹੀ ਹੈ ਠੀਕ ਹੈ ਜਿਹੜੇ ਪੇਰੈਂਟਸ ਦੀ ਉਹਨਾਂ ਨਾਲ ਹੀ ਚੱਲਿਆ ਸਾਡੇ ਕੋਲੇ ਕੋਈ ਕੰਪਲੇਂਟ ਨਹੀਂ ਆਇਆ ਇਹ ਇਹਨਾਂ ਦੇ ਨਾਲ ਹੀ ਚੱਲ ਰਹੇ ਸਾਡੇ ਕੋਲ ਆਊਗਾ ਤਾਂ ਅਸੀਂ ਫਿਰ ਇਸ ਪਰ ਲੌਕ ਕਰਦੇ ਠੀਕ ਹੈ